ਕੇਸਰੀ ਝੰਡੀਆਂ ਲਾ ਲੋ, ਉਹ ਟਰਾਲੀਆਂ ਤੇ ਤਰਪਾਲਾਂ ਪਾ ਲੋ, ਹਰੀਆਂ ਕੇਸਰੀ ਝੰਡੀਆਂ ਲਾ ਲੋ, ਉਹ ਸਾਰਾ ਵਿੱਚ ਸਮਾਨ ਟਿਕਾ ਲੋ। ਕਿਤੇ ਵਕਤ ਲੰਘ ਨਾ, ਓਏ ਆਹ ਵਕਤ ਲੰਘ ਨਾ, ਕਿਤੇ ਵਕਤ ਲੰਘ ਨਾ ਜਾਵੇ। ਆ ਜਾਓ ਖਨੌਰੀ ਚੱਲੀਏ, ਬਾਪੂ ਡੱਲੇਵਾਲ, ਓ ਵੀਰੋ ਡੱਲੇਵਾਲ ਬੁਲਾਵੇ, ਆ ਜਾਓ ਖਨੌਰੀ ਚੱਲੀਏ। ਹੋ ਡੱਲੇਵਾਲ ਦੇ ਹੱਕ ਵਿੱਚ ਖੜਨਾ, ਹੁਣ ਸਰਕਾਰਾਂ ਤੋਂ ਨਹੀਂ ਡਰਨਾ। ਉਹ ਡੱਲੇਵਾਲ ਦੇ ਹੱਕ ਵਿੱਚ ਖੜਨਾ, ਹੁਣ ਸਰਕਾਰਾਂ ਤੋਂ ਨਹੀਂ ਡਰਨਾ, ਬੇਸ਼ੱਕ ਸਾਨੂੰ ਪੈ ਜੇ ਮਰਨਾ। ਉਹ ਯੋਧਾ ਨਾ ਸੀਸ, ਉਹ ਯੋਧਾ ਨਾ ਸੀਸ ਝੁਕਾਵੇ, ਆ ਜਾਓ ਖਨੌਰੀ ਚੱਲੀਏ, ਬਾਪੂ ਡੱਲੇਵਾਲ ਬੁਲਾਵੇ, ਆ ਜਾਓ ਖਨੌਰੀ ਚੱਲੀਏ। ਉਹ ਮਰਨ ਵਰਤ ਤੇ ਯੋਧਾ ਬਹਿ ਗਿਆ, ਸਾਡੇ ਲਈ ਸਟੈਂਡ ਉਹ ਲੈ ਗਿਆ। ਮਰਨ ਵਰਤ ਤੇ ਯੋਧਾ ਬਹਿ ਗਿਆ, ਸਾਡੇ ਲਈ ਸਟੈਂਡ ਉਹ ਲੈ ਗਿਆ। ਬਟੂਹੇ ਵਾਲਾ ਸੱਚ ਹੈ ਕਹਿ ਗਿਆ। ਉਹ ਪ੍ਰਗਟ ਪਿਆ, ਉਹ ਪ੍ਰਗਟ ਪਿਆ ਸੁਣਾਵੇ, ਆ ਜਾਓ ਖਨੌਰੀ ਚੱਲੀਏ, ਬਾਪੂ ਡੱਲੇਵਾਲ, ਵੀਰੋ ਡੱਲੇਵਾਲ ਬੁਲਾਵੇ, ਆ ਜਾਓ ਖਨੌਰੀ ਚੱਲੀਏ। ਉਹ ਜਿਵੇਂ ਦਿੱਲੀ ਸੀ ਲਾਏ ਡੇਰੇ, ਲਾ ਲੋ ਟੈਂਟ ਓਏ ਚਾਰ ਚੁਫੇਰੇ। ਜਿਵੇਂ ਦਿੱਲੀ ਸੀ ਲਾਏ ਡੇਰੇ, ਲਾ ਲੋ ਟੈਂਟ ਓਏ ਚਾਰ ਚੁਫੇਰੇ, ਛੱਡ ਕੇ ਸਾਰੇ ਝਗੜੇ ਝੇੜੇ, ਹਰ ਕੋਈ ਆਪਣਾ ਫਰਜ਼, ਓ ਵੀਰੋ ਆਪਣਾ ਫਰਜ਼ ਨਿਭਾਵੇ। ਆ ਜਾਓ ਖਨੌਰੀ ਚੱਲੀਏ, ਬਾਪੂ ਡੱਲੇਵਾਲ, ਵੀਰੋ ਡੱਲੇਵਾਲ ਬੁਲਾਵੇ, ਆ ਜਾਓ ਖਨੌਰੀ ਚੱਲੀਏ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਬਾਪੂ ਡੱਲੇਵਾਲ ਜਿੰਦਾਬਾਦ। ਠੀਕ ਆ ਭਰਾ, ਦੱਸਣਾ ਮੈਂ।
ਹੋ ਗਿਆ।